ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸ਼ਹਿਰ ਬਠਿੰਡਾ ਦੇ ਵਿੱਚ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਅੱਜ ਅਸੀਂ ਜਿਹੜੇ ਆਟੋ ਰਿਕਸ਼ੇ ਵਾਲੇ ਤੇ ਈ ਰਿਕਸ਼ੇ ਵਾਲੇ ਦੇ ਪ੍ਰਧਾਨਾਂ ਨੂੰ ਤੇ ਹੋਰ ਜਿਹੜੇ ਇਹਨਾਂ ਦੇ ਸਰਕਰਦਾ ਬੰਦੇ ਸੀਗੇ, ਉਹਨਾਂ ਨੂੰ ਅਸੀਂ ਬੁਲਾਇਆ। ਤੇ ਬੁਲਾ ਕੇ, ਕਿਉਂਕਿ ਆਮ ਲੋਕ ਇਹ ਸ਼ਿਕਾਇਤ ਕਰਦੇ ਆ ਵੀ ਜਿਹੜੇ ਇਹ ਈ ਰਿਕਸ਼ੇ ਵਾਲੇ ਆ ਵੀ ਇੱਕ ਤਾਂ ਓਵਰਲੋਡ ਸਵਾਰੀਆਂ ਬਿਠਾਉਂਦੇ ਆ ਤੇ ਜਿੱਥੇ ਜੀਅ ਕਰਦਾ ਸੜਕ ਦੇ ਵਿੱਚ ਖੜ੍ਹਾ ਕਰ ਲੈਂਦੇ ਆ ਤੇ ਟ੍ਰੈਫਿਕ ਦੇ ਵਿੱਚ, ਆਮ ਜਿਹੜੀ ਟ੍ਰੈਫਿਕ ਆ ਉਹਦੇ ਵਿੱਚ ਇਹ ਵਿਘਨ ਪਾਉਂਦੇ ਆ। ਇਸ ਦੇ ਸੰਬੰਧ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਬੁਲਾਇਆ ਸੀ। ਤੇ ਇੱਕ ਦੂਸਰੀ ਗੱਲ ਹੋਰ ਆ ਵੀ ਜਿਹੜੇ ਲੋਕ, ਇੱਕ ਲੋਕਾਂ ਦੀ ਇਹ ਵੀ ਮੰਗ ਆ ਵੀ ਇਹ ਜਿਹੜੇ ਆਟੋ ਰਿਕਸ਼ੇ ਵਾਲੇ ਜਾਂ ਈ ਰਿਕਸ਼ੇ ਵਾਲੇ ਬਿਨਾਂ ਕਿਸੇ ਰਜਿਸਟ੍ਰੇਸ਼ਨ ਨੰਬਰ ਤੋਂ ਸ਼ਹਿਰ ਦੇ ਵਿੱਚ ਇਹ ਘੁੰਮਦੇ ਫਿਰਦੇ ਆ, ਇਹਨਾਂ ਦੀ ਕੋਈ ਆਇਡੈਂਟੀਟੀ ਦਾ ਪਤਾ ਨਹੀਂ ਲੱਗਦਾ। ਇਸ ਕਰਕੇ ਅਸੀਂ ਉਸ ਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਦੇ ਨਾਲ ਮੀਟਿੰਗ ਕੀਤੀ।
ਕਿਸ ਕਿਸ ਤਰ੍ਹਾਂ ਦੇ ਸੁਝਾਅ ਜਿਹੜੇ ਤੁਸੀਂ ਮੀਟਿੰਗ ਦੇ ਵਿੱਚ ਇਹਨਾਂ ਨੂੰ ਦਿੱਤੇ, ਕੀ ਕੀ ਇੰਸਟਰਕਸ਼ਨ ਦਿੱਤੀ ਗਈ, ਕੀ ਡਾਕੂਮੈਂਟਸ ਇਹਨਾਂ ਨੇ ਆਪਣੇ ਪੂਰੇ ਕਰਨੇ ਜਾਂ?
ਦੇਖੋ, ਅਸੀਂ ਮੇਨ ਇਹਨਾਂ ਨੂੰ ਇੱਕ ਤਾਂ ਇਹਨਾਂ ਨੂੰ ਕਿਹਾ ਵੀ ਚਾਹੇ ਇਹਨਾਂ ਦਾ ਆਟੋ ਰਿਕਸ਼ਾ, ਚਾਹੇ ਇਹਨਾਂ ਦਾ ਈ ਰਿਕਸ਼ਾ, ਇਹਨਾਂ ਨੂੰ ਟਰਾਂਸਪੋਰਟ ਵਿਭਾਗ ਪਾਸੋਂ ਇਸ ਦਾ ਰਜਿਸਟ੍ਰੇਸ਼ਨ ਨੰਬਰ ਲਿਆ ਤਾਂ ਕਿ ਇਹਦੀ ਆਇਡੈਂਟੀਟੀ ਹੋ ਸਕੇ। ਤੇ ਨੰਬਰ 2 ਤੇ ਬਈ ਜਿਹੜੇ ਇਹਦੇ ਵਿੱਚ ਓਵਰਲੋਡ ਸਵਾਰੀਆਂ ਨਾ ਬਿਠਾਈਆਂ ਜਾਣ ਤੇ ਨਾ ਹੀ ਓਵਰਲੋਡ ਸਮਾਨ ਇਹਦੇ ਵਿੱਚ ਰੱਖਿਆ ਜਾਵੇ। ਅਸੀਂ ਦੇਖਿਆ ਬਈ ਇਹਦੇ ਨਾਲ ਵੀ ਜਿਹੜੇ ਸਵਾਰੀਆਂ ਲਮਕਦੀਆਂ ਜਾਂਦੀਆਂ, ਕਿਸੇ ਟਾਈਮ ਵੀ ਕੋਈ ਵੀ ਘਟਨਾ ਵਾਪਰ ਸਕਦੀ ਹੈ ਜਾਂ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਪੈ ਸਕਦਾ। ਇੱਕ ਇਸ ਤੋਂ ਤੇ ਇੱਕ ਅਸੀਂ ਇਹਨਾਂ ਨੂੰ ਇਹ ਕਿਹਾ ਬਈ ਜਿਹੜੇ ਇਹ ਡਰਾਈਵਰ, ਜਿਹੜਾ ਡਰਾਈਵਰ ਹੁੰਦਾ ਉਹਦੇ ਨਾਲ ਵੀ ਇਹ ਜਾਂ ਤਾਂ ਆਪਦਾ ਸਹਿ ਚਾਲਕ ਬਿਠਾ ਕੇ ਰੱਖਦੇ ਆ ਜਾਂ ਕੋਈ ਲੇਡੀਜ਼ ਨੂੰ ਨਾਲ ਬਿਠਾ ਕੇ ਰੱਖਦੇ ਆ। ਇਹਦੇ ਬਾਰੇ ਵੀ ਕਿਹਾ ਵੀ ਪਹਿਲੀ ਸੀਟ ਤੇ ਇਕੱਲਾ ਹੀ ਚਾਲਕ ਬੈਠੇ ਤੇ ਪਿੱਛੇ ਜਿੰਨੀਆਂ ਮਤਲਬ ਟਰਾਂਸਪੋਰਟ ਵਿਭਾਗ ਵੱਲੋਂ ਆਰਸੀ ਦੇ ਮੁਤਾਬਕ ਜਿੰਨੀਆਂ ਸਵਾਰੀਆਂ ਮਨਜ਼ੂਰ ਆ ਓਨੀਆਂ ਹੀ ਬਿਠਾਈਆਂ ਜਾਣ। ਤੇ ਨੰਬਰ 2 ਤੇ ਰਾਤ ਸਮੇਂ ਜਿਹੜੇ ਇਹਨਾਂ ਦੇ ਕੁਛ ਆਟੋ ਰਿਕਸ਼ੇ ਵਾਲਿਆਂ ਬਾਰੇ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਵੀ ਇਹ ਕੁਛ ਮਾੜੇ ਅਨਸਰਾਂ ਦੇ ਨਾਲ ਇਹਨਾਂ ਦੇ ਵਿੱਚ ਕੁਛ ਲੜਕੇ ਤੇ ਲੜਕੀਆਂ ਰਲੇ ਆ। ਇਹਨਾਂ ਨੂੰ ਦੱਸਿਆ ਵੀ ਉਹਨਾਂ ਦੇ ਬਰਖਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਇਸ ਬਾਰੇ ਅਸੀਂ ਵਿਚਾਰਾਂਗੇ।
ਹਾਂ ਸਰ, ਅਗਰ ਫਿਰ ਵੀ ਇਹ ਆਪਣੀਆਂ ਸ਼ਰਤਾਂ ਤੇ ਨਹੀਂ ਪੂਰੇ ਉਤਰਦੇ ਜੋ ਜੋ ਤੁਹਾਡੇ ਵੱਲੋਂ ਰੱਖੇ ਗਏ, ਉਸ ਤੋਂ ਬਾਅਦ ਤੁਹਾਡੀ ਇਹਨਾਂ ਦਾ ਕੀ ਐਕਸ਼ਨ?
ਦੇਖੋ, ਜੇ ਇਹਨਾਂ ਨੂੰ ਹੁਣ ਅਸੀਂ ਸਾਡੇ ਮਾਨਯੋਗ ਐਸਪੀ ਸਿਟੀ ਸਾਹਿਬ ਦੇ ਹੁਕਮ ਦੇ ਅਨੁਸਾਰ ਅਸੀਂ ਇਹਨਾਂ ਨੂੰ 5 ਦਿਨ ਦਾ ਟਾਈਮ ਦਿੱਤਾ। ਨੰਬਰ 1, ਆਪਣੇ ਡਾਕੂਮੈਂਟ ਪੂਰੇ ਕਰ ਲਓ, ਉਹਦੇ ਆਪਦੇ ਈ ਰਿਕਸ਼ਾ ਤੇ ਆਟੋ ਰਿਕਸ਼ੇ ਤੇ ਰਜਿਸਟ੍ਰੇਸ਼ਨ ਨੰਬਰ ਲਾ ਲਓ। ਤੇ ਇੱਕ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਅਸੀਂ ਆਪਣੇ ਤੌਰ ਤੇ ਜਿਵੇਂ ਇੱਕ ਆਟੋ ਰਿਕਸ਼ੇ ਤੇ ਈ ਰਿਕਸ਼ੇ ਵਾਲੇ ਬੱਸ ਸਟੈਂਡ ਖੜ੍ਹਦੇ ਆ, ਰੇਲਵੇ ਸਟੇਸ਼ਨ ਤੇ ਖੜ੍ਹਦੇ ਆ, ਹਸਪਤਾਲ 'ਚ ਖੜ੍ਹਦੇ ਆ ਜਾਂ ਤੁਰਦੇ ਫਿਰਦੇ ਆ, ਇਹਨਾਂ ਨੇ ਆਪਸ ਵਿੱਚ ਹੀ ਆਪਣੀਆਂ ਸਮੱਸਿਆਵਾਂ ਦੇ ਹੱਲ ਲਈ ਕੁਛ ਪ੍ਰਧਾਨ ਨਿਯੁਕਤ ਕੀਤੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਭਾਈ ਇੱਕ ਤਾਂ ਸਾਰਿਆਂ ਨੂੰ ਆਇਡੈਂਟੀਫਾਈਡ ਕਰਕੇ ਸਾਰਿਆਂ ਦੀਆਂ ਲਿਸਟਾਂ ਬਣਵਾ ਲਓ, ਲਿਸਟਾਂ ਬਣਾ ਲਓ ਤੇ ਜਿਹੜੇ ਤੁਹਾਡੇ ਵਿੱਚ ਕੋਈ ਮਾੜੇ ਅਨਸਰ ਆ ਉਹਨਾਂ ਬਾਰੇ ਸਾਨੂੰ ਇਤਲਾਹ ਦਿਓ, ਤੇ ਨਹੀਂ ਤਾਂ ਫਿਰ ਅਸੀਂ ਮੋਟਰ ਵਹੀਕਲ ਐਕਟ ਦੇ ਅਧੀਨ ਇਹਨੂੰ ਜੇ ਕਿਸੇ ਕੋਲੇ ਵਹੀਕਲ ਦੇ ਕੋਲੇ ਕੋਈ ਕਾਗਜ਼ਾਤ ਨਾ ਹੋਏ ਤੇ ਉਹਨੂੰ ਅਸੀਂ ਮੋਟਰ ਵਹੀਕਲ ਐਕਟ ਅਧੀਨ ਉਹਨੂੰ ਇੰਪਾਊਂਡ ਕਰਾਂਗੇ, ਉਹਨੂੰ ਬੰਦ ਕਰਾਂਗੇ, ਫਿਰ ਇਹ ਅਸੀਂ ਛੁੱਟਣ ਨਹੀਂ ਦਿੰਦੇ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਆ, ਨੰਬਰ 1, ਆਪਦੇ ਕਾਗਜ਼ ਪੱਤਰ ਪੂਰੇ ਕਰੋ, ਅੱਗੇ ਪਿੱਛੇ ਨੰਬਰ ਲਿਖਾ ਲਓ ਤੇ ਇੱਕ ਓਵਰਲੋਡ ਸਵਾਰੀਆਂ ਨਾ ਬਿਠਾਓ ਤੇ ਇੱਕ ਜਿਹੜਾ ਰਾਤ ਨੂੰ ਮਾੜੇ ਅਨਸਰ, ਚਾਹੇ ਸਾਡੀਆਂ ਉਹਦੇ ਵਿੱਚ ਕੁਝ ਬੀਬੀਆਂ ਘੁੰਮਦੀਆਂ ਤੇ ਚਾਹੇ ਇਹਦੇ ਵਿੱਚ ਕੁਝ ਬੰਦੇ ਘੁੰਮਦੇ ਆ, ਤੇ ਬਾਜ਼ ਆ ਜਾਣ। ਤੇ ਸਾਡੀਆਂ ਜਿਹੜੀ ਪੁਲਿਸ ਆ, ਦਿਨੇ ਸਾਡਾ ਪੀਸੀਆਰ ਤੇ ਟ੍ਰੈਫਿਕ ਵਿਭਾਗ, ਰਾਤ ਨੂੰ ਸਾਡੀ ਗਸ਼ਤ ਪਾਰਟੀਆਂ, ਪੀਸੀਆਰ ਆ ਸਾਡੀਆਂ, ਬਹੁਤ ਸਤਰਕ ਆ ਤੇ ਅਸੀਂ ਇੱਥੇ ਢੇਰ ਲਾ ਦਾਂਗੇ। ਅਸੀਂ ਇਹਨਾਂ ਨੂੰ ਇੱਥੇ ਖੜ੍ਹਾਉਣ ਜੋਗੀ ਥਾਂ ਨਹੀਂ ਮਿਲਣੀ ਇੱਥੇ, ਜਦੋਂ ਅਸੀਂ ਇੰਪਾਊਂਡ ਕਰਨ ਤੇ ਆ ਗਏ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਾਡੀ ਸਖਤ ਤਾੜਨਾ ਵੀ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਚੱਲੇ ਤੇ ਜਾਨੂੰ ਇਸ ਨੂੰ ਚਲਾਉਣ ਦੇ ਲਈ ਜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਸਖਤੀ ਕਰਨ ਦੀ ਵੀ ਲੋੜ ਪਈ, ਅਸੀਂ ਸਖਤੀ ਵੀ ਕਰਾਂਗੇ।